ਸੰਤ ਕਰਤਾਰ ਸਿੰਘ ਜੀ, ਸੰਤ ਸੁੰਦਰ ਸਿੰਘ ਜੀ, ਸੰਤ ਜਰਨੈਲ ਸਿੰਘ ਜੀ, ਉਸੇ ਭਗਤੀ ਦੇ ਘਰ ਇਹ ਭਗਤੀ ਘਰ, ਇਹ ਨਰਕਾਂ ਦੇ ਘਰ ਨੇ। ਸੰਤਾਂ ਨੇ ਲੇਖਾ ਪਾੜ ਦਾ ਧੱਕੇ ਨਾਲ ਅੰਦਰ ਵਾੜ ਦਿੱਤਾ।
ਹੂੰ
ਨਾ ਕਿਲੇ ਮਜਾਜਨ ਚਾਂਦੀ ਦਾ ਗੜਵਾ ਲੈ ਤੇ ਚਾਂਦੀ ਦਾ ਕਿੰਨੇ ਬੇਅਦਬੀ ਹੋਈਆਂ ਨੇ, ਕੋਈ ਬੋਲਿਆ ਨਾ ਚੋ ਨਾ ਧੁੰਮਾ ਬੋਲਿਆ, ਨਾ ਨਾਨਕਸਰੀ ਬੋਲੇ, ਨਾ ਬਲਵੀਰਾ ਬੋਲਿਆ, ਨਾ ਰਾਤ ਦੇ ਹਨੇਰੇ ਵਿੱਚ ਥੱਲੇ ਨਹੀਂ ਡਿੱਗਣ ਦਿੱਤਾ ਤੇ ਨਿਸ਼ਾਨ ਸਾਹਿਬ ਆਣ ਕੇ ਸਾਹਿਬ ਅਜੀਤ ਸਿੰਘ ਝੁੱਪੜਿਆ ਥੱਲੇ ਨਹੀਂ ਡਿੱਗਦਾ ਹਨੇਰੇ 'ਚ।
ਹੂੰ ਹੂੰ
ਤੇ ਇਹ ਨਿਸ਼ਾਨ ਸਾਹਿਬ ਲਾਉਣਾ ਨੀਗਾ। ਰੁੱਖਾ ਪੁੱਛੋ ਵਾਲਾ ਜਿਹੜਾ ਖੋਤਾ, ਮੈਂ ਖੋਤਾ ਨਾ ਨਾ ਉਹਨੇ ਆਖਿਆ ਵੀ ਅਸੀਂ ਲੈ ਲਾ ਪਰ ਨਿਸ਼ਾਨ ਸਾਹਿਬ ਵੱਢੋ।
ਜੀ ਜੀ,
ਇਹਨਾਂ ਨਾਨਕਸਰੀਆਂ ਨੇ ਜਿੰਨਾ ਸਾਡਾ ਗੰਦ ਪਾਇਆ ਹੈ ਨਾ ਸਾਡੇ ਪੰਜਾਬ ਦੇ ਵਿੱਚ, ਇਹਨਾਂ ਕਿਸੇ ਨੇ ਪਾਇਆ।
ਹੂੰ
ਵੀਰ ਸਿੰਘ ਨਿਹੰਗ ਜਿਹੜਾ ਬਾਬਾ ਬਲਵੀਰ ਛਿਆਨਵੇਂ ਕਰੋੜੀ ਉਦੋਂ ਕਿਵੇਂ ਇਹਦੇ ਹੱਕ 'ਚ ਬੋਲਿਆ ਸੀ। ਜਦੋਂ ਦੀ ਗੱਡੀ ਨਸ਼ਾ ਨਿਕਲਿਆ, ਤਿੰਨ ਪਰਿਵਾਰ ਸ਼ਹੀਦ ਹੋ ਗਏ, ਮਰ ਗਏ ਨੇ।
ਸਿੰਘ ਜੀ, ਤੁਸੀਂ ਕਹਿੰਦੇ ਵੀ ਨਾਨਕਸਰੀਆਂ ਨੇ ਗੰਦ ਪਾਇਆ ਹੈ, ਲੇਕਿਨ ਜਿਹੜੇ ਉਹਨਾਂ ਦੇ ਲੱਖਾਂ ਸ਼ਰਧਾਲੂ ਨੇ ਫਿਰ ਉਹ ਬੈਠਕ ਸੁਣਦੇ ਆ।
ਹਾਂਜੀ, ਇਹ ਚੋਲੇ ਪਾਏ ਨੇ, ਵਿਹੰਗਮ ਕਰਦੇ ਨੇ, ਤੇ ਵਿਆਹ ਕਿਉਂ ਨਹੀਂ ਕਰਾਉਂਦੇ ਫਿਰ?
ਹੂੰ
ਵਿਆਹ ਕਰਾਉਣ ਜੇ ਇਹਨਾਂ ਇਹੋ ਕੰਮ ਕਰਨਾ, ਗੰਦ ਕਰਨਾ, ਮੁੰਡਿਆਂ ਦੇ ਨਾਲ ਬਲਾਤਕਾਰ ਕਰਨੇ, ਫਿਰ ਵਿਆਹ ਕਰਾ ਲੈਣ। ਜੋ ਗੰਦ ਨਿਕਲਿਆ, ਤੰਬਾਕੂ ਨਿਕਲਿਆ, ਤੇ ਉਸ ਕਰਕੇ ਕਿਉਂ ਨਹੀਂ ਬੋਲਦੇ ਸਾਰੇ ਹੁਣ?
ਹੂੰ
ਕਿਉਂ ਨਹੀਂ ਬੋਲਦੇ ਉਹ ਛਿਆਨਵੇਂ ਕਰੋੜੀ ਹੁਣ ਬੋਲਣ? ਤੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਉਹ ਨਹੀਂ ਭਗਤੀ ਕਰੇਗਾ?
ਹੂੰ
ਚਮਕੌਰ ਸਾਹਿਬ ਨੇ ਸ਼ਹੀਦ ਭਗਤੀ ਕਰੇਗਾ? ਇਹ ਜ਼ਿਆਦਾ ਕਰ ਰਹੇ, ਇੱਥੇ ਕੀ ਭਗਤੀ ਕਰੇਗਾ ਦੱਸਣ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਭਾਈ ਲਖਵਿੰਦਰ ਸਿੰਘ ਦੇ ਕੋਲ। ਸੋ ਦੋਸਤੋ, ਸਿੱਖ ਮੁੱਦਿਆਂ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ, ਜਿਵੇਂ ਕੌਮ ਦੇ ਸਿਧਾਂਤ, ਕੌਮ ਦੀ ਮਰਿਆਦਾ। ਅੱਜ ਸਿੱਖ ਕਿਤੇ ਨਾ ਕਿਤੇ ਭਟਕ ਚੁੱਕਿਆ ਹੈ। ਪਿਛਲੇ ਸਮੇਂ 'ਚ ਨਾਨਕਸਰ ਸੰਪਰਦਾ ਵਿਵਾਦਾਂ 'ਚ ਰਹੀ ਹੈ। ਸੋ ਆਓ ਭਾਈ ਲਖਵਿੰਦਰ ਸਿੰਘ ਨਾਲ ਵਿਚਾਰ ਚਰਚਾ ਕਰਦੇ ਹਾਂ। ਭਾਈ ਲਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਨਿਸ਼ਾਨ ਸਿੰਘ ਜੀ ਇੱਥੇ ਪਹੁੰਚਣ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਭਾਈ ਲਖਵਿੰਦਰ ਸਿੰਘ ਜੀ, ਜਿਸ ਤਰ੍ਹਾਂ ਬਾਬੇ ਲੱਖੇ ਦੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਸੀਗਾ ਉੱਥੇ ਜਗਰਾਉਂ ਨੇੜੇ, ਉਸ ਮੁੱਦੇ ਨੂੰ ਕਿਵੇਂ ਵੇਖਦੇ ਹੋ?
ਹਾਂਜੀ, ਇਹ ਮੁੱਦੇ ਨੂੰ ਇਹ ਵੇਖਦੇ ਆ, ਪਹਿਲੀ ਗੱਲ ਤਾਂ ਜਿਹੜਾ ਮਾਲ ਅਕਾਲ ਪੁਰਖ ਹੈ ਨਾ ਸ੍ਰੀ guru granth sahib, ਉਹ ਬਹੁਤ ਉੱਚੇ ਰੁਤਬਾ ਹੈ, ਉਹ ਇਹਨੇ ਕ੍ਰਿਤੀਆਂ ਆਪੇ ਹੀ ਬਾਹਰ ਕੱਢ ਲੈਂਦਾ।
ਹੂੰ
ਵੇਖੋ ਹੁਣ ਤੇ ਬਲਵੀਰ ਸਿੰਘ ਨਿਹੰਗ ਜਿਹੜਾ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ, ਉਦੋਂ ਕਿਵੇਂ ਇਹਦੇ ਹੱਕ 'ਚ ਬੋਲਿਆ ਸੀ, ਅੱਜ ਕਿਉਂ ਨਹੀਂ ਬੋਲਦਾ ਪਿਆ?
ਹੂੰ ਅੱਛਾ, ਹੂੰ
ਉਹਨੂੰ ਅੱਜ ਬੋਲਣਾ ਚਾਹੀਦਾ। ਜਦੋਂ ਦੀ ਗੱਡੀ ਨਸ਼ਾ ਨਿਕਲਿਆ, ਤਿੰਨ ਪਰਿਵਾਰ ਸ਼ਹੀਦ ਹੋ ਗਏ, ਮਰ ਗਏ ਨੇ ਦੋਵੇਂ ਜੀ, ਤੇ ਜਿਹੜੀ ਬੀਬੀ ਸੀ ਉਹਨੂੰ ਚਾਰ ਮਹੀਨੇ ਦੀ ਗਰਭਵਤੀ ਸੀ, ਤੇ ਉਹ ਪਰਿਵਾਰ ਦਾ ਕੀ ਬਣੇਗਾ ਜਿਹਨਾਂ ਦੀ ਛੋਟੀ ਬੱਚੀ ਦੋ ਸਾਲ ਦੀ ਏ, ਉਹਨਾਂ ਕੀ ਬਣੇਗਾ?
ਹੂੰ ਅੱਛਾ, ਹੂੰ
ਇਹਨਾਂ ਨਾਨਕਸਰੀਆਂ ਨੇ ਜਿੰਨਾ ਸਾਡਾ ਗੰਦ ਪਾਇਆ ਹੈ ਨਾ ਸਾਡੇ ਪੰਜਾਬ ਦੇ ਵਿੱਚ, ਇਹਨਾਂ ਕਿਸੇ ਨੇ ਪਾਇਆ। ਤਕਰੀਬਨ ਇੱਕ ਇੱਕ ਕਥਾ ਸੁਣਦਾ ਸਾਂ, ਛੇ ਸੱਤ ਸਾਲ ਹੋ ਗਏ ਨੇ, ਉਹਨਾਂ ਤਕਰੀਬਨ ਪੰਜਾਬ ਦਾ ਬਾਰਾਂ ਤੇਰਾਂ ਹਜ਼ਾਰ ਪਿੰਡ ਏ, ਤੇ ਬਾਰਾਂ ਤੇਰਾਂ ਹਜ਼ਾਰ ਪਿੰਡ ਦੇ ਬਾਰਾਂ ਤੇਰਾਂ ਹਜ਼ਾਰ ਸੰਤ ਪੰਜਾਬ 'ਚ, ਤੇ ਉਹਨਾਂ ਨਾਨਕਸਰੀਆਂ ਦਾ ਬਾਰਾਂ ਤੇਰਾਂ ਸੌ ਡੇਰਾ ਹੈ।
ਹੂੰ ਹੂੰ ਲਖਵਿੰਦਰ ਸਿੰਘ ਜੀ, ਤੁਸੀਂ ਕਹਿੰਦੇ ਵੀ ਨਾਨਕਸਰੀਆਂ ਨੇ ਗੰਦ ਪਾਇਆ ਹੈ, ਲੇਕਿਨ ਜਿਹੜੇ ਉਹਨਾਂ ਦੇ ਲੱਖਾਂ ਸ਼ਰਧਾਲੂ ਨੇ ਫਿਰ ਉਹ ਬੈਠਕ ਸੁਣਦੇ ਆ।
ਹਾਂਜੀ, ਸੁਣ ਸੁਣੀ ਜਾਣ, ਕੋਈ ਡਰ ਨਹੀਂ, ਆਪਾਂ ਨੂੰ ਡਰ ਕਿਸੇ ਦਾ?
ਉਹ ਐਵੇਂ ਸੁਣਦੇ ਫਿਰ?
ਕਿਵੇਂ ਸੁਣਦੇ ਨੇ ਉਹ ਚਮਟੇ ਨੇ। ਅੱਛਾ, ਉਹ ਬਾਰਾਂ ਤੇਰਾਂ ਇਹਨਾਂ ਦਾ ਕੰਨਾ ਡੇਰਾ ਹੈ, ਤੇ ਜਿੱਥੇ ਡੇਰਾ ਉੱਥੇ ਸੰਤ ਇਹਨਾਂ ਦਾ।
ਅੱਛਾ, ਹੂੰ
ਅੱਛਾ, ਭੋਰੇ ਦਾ ਮਤਲਬ ਹੀ ਕੋਈ ਨਹੀਂ ਹੈਗਾ।
ਹੂੰ
ਅੱਛਾ, ਅਗਲੀ ਗੱਲ ਨਿਸ਼ਾਨ ਸਾਹਿਬ ਦੀ ਆ ਗਈ ਨਾ ਇਹਨਾਂ ਤੋਂ, ਜਾਂ ਨਿਸ਼ਾਨ ਸਾਹਿਬ ਦੀ ਸਾਡੇ ਗੁਰਦੁਆਰੇ ਮੰਡੀ ਦੇ ਵਿੱਚ ਗਿਆਰਾਂ ਬਾਰਾਂ ਸਮਾਗਮ ਕਰਾਇਆ ਸੀ, ਪਰਮਜੀਤ ਖਾਲਸਾ ਆਇਆ ਸੀ ਉੱਥੇ ਗੰਗਾ ਨਗਰ ਗੁਰਦੁਆਰਾ ਹੈ ਬਾਬੇ ਦੀਪ ਸਿੰਘ ਦੇ ਨਾਂ ਦਾ।
ਜੀ। ਅੱਛਾ।
ਉੱਥੇ ਨਿਸ਼ਾਨ ਸਾਹਿਬ ਲੱਗਾ ਤੇ ਉਹਨਾਂ ਕਿਹਾ ਸੀ ਵੀ ਅਸੀਂ ਕਿ ਸੰਪਰਦਾ ਨੂੰ ਮ- ਇਹ ਸੌਂਪਣਾ ਹੈ ਡੇਰਾ।
ਹੂੰ ਹੂੰ
ਤੇ ਇਹ ਲੱਖੇ ਵਾ ਸੁੱਖਾ ਪੁੱਛੋ ਵਾਲਾ ਜਿਹੜਾ ਖੋਤਾ, ਮੈਂ ਖੋਤਾ ਨਾ ਨਾ ਉਹਨੇ ਆਖਿਆ ਵੀ ਅਸੀਂ ਲੈ ਲਾ ਪਰ ਨਿਸ਼ਾਨ ਸਾਹਿਬ ਵੱਢੋ।
ਜੀ ਜੀ, ਹੂੰ
ਉਹ ਗੱਲ ਕੀਤੀ ਪਰਮਜੀਤ ਖਾਲਸੇ ਨੇ ਸਾਡੇ ਗੁਰਦੁਆਰੇ, ਸਾਡੇ ਇੱਕ ਤਰਖਾਣ ਹੈਗਾ ਮੇਜਰ ਸਿੰਘ, ਉਹਨੇ ਫੋਨ ਕਰਤਾ ਪੁੱਛੋ, ਪੁੱਛੋ ਦਾ ਫੋਨ ਗਿਆ ਤਲਾ ਮਹਿਤੇ, ਮਹਿਤੇ ਦਾ ਫੋਨ ਆ ਗਿਆ ਇੱਥੇ ਡੇਰੇ ਸਾਡੇ ਚੋਂ ਮੋੜਿਆਂ 'ਚ।
ਹੂੰ ਹੂੰ ਹੂੰ
ਇਹਨਾਂ ਨੇ ਉਹ ਸਾਡਾ ਪ੍ਰੋਗਰਾਮ ਰੱਦ ਕਰਾਤਾ ਤਰਖਾਣ ਦੇ ਕਹਿਣ ਤੇ।
ਹੂੰ
ਹਾਲਾਂਕਿ ਨਿਸ਼ਾਨ ਸਾਹਿਬ ਦੀ ਜਿਹੜਾ ਨਿਸ਼ਾਨ ਸਾਹਿਬ ਤੇ ਜਦੋਂ ਆਲਮ ਸਿੰਘ ਹੋਇਆ ਦਸਵੇਂ ਪਾਤਸ਼ਾਹ ਦੇ ਤੋਸੇ ਖੋਨੇ ਇੰਚਾਰਜ, ਉਹ ਜਦੋਂ ਛੱਡਿਆ ਅਨੰਦਪੁਰ ਦਾ ਕਿਲ੍ਹਾ, ਉਹ ਨਿਸ਼ਾਨ ਸਾਹਿਬ ਲੈ ਕੇ ਅੱਗੇ ਚੱਲਿਆ ਸੀ, ਅੱਗੇ ਚੱਲਿਆ ਸੀ ਤੇ ਉਹ ਅੱਗੇ ਮੁਗਲਾਂ ਨੇ ਫਿਰ ਫੜ ਲਿਆ।
ਅੱਛਾ, ਹੂੰ ਜੀ,
ਉਹ ਵੇਖਣਗੇ ਰਸਤਾ ਸਾਫ਼ ਹੈ ਕਿ ਨਹੀਂ ਸਾਫ਼।
ਹੂੰ
ਅੱਗੇ ਮੁਗਲ ਬੈਠੇ, ਮੁਗਲਾਂ ਨੇ ਕਿਹਾ ਵੀ ਤੂੰ ਆਹ ਨਿਸ਼ਾਨ ਸਾਹਿਬ ਸਾੜ ਦੇ, ਸਾਰੀ ਸ਼ਕਤੀ ਇਹਦੇ 'ਚ।
ਹੂੰ
ਅੱਛਾ, ਉਹਦੇ ਵਿੱਚ ਉਹਨੇ ਕਿਹਾ ਮੈਂ ਨਹੀਂ ਛੱਟਾਂਗਾ, ਉਹਨੇ ਤੇਰੇ ਹੱਥ ਵੱਢ ਦਿਆਂਗਾ, ਉਹਨੇ ਪੈਰਾਂ 'ਚ ਫਾਲਾਂਗਾ, ਉਹਨੇ ਲ- ਲੱਤਾਂ ਵੱਢ ਦੇ, ਉਹਨੇ ਮੂੰਹ 'ਚ ਫਾਲਾਂਗਾ, ਉਹਨੇ ਧੌਣ ਲਾ, ਉਹਨੇ ਫਿਰ ਬਾਜਾਂ ਵਾਲੇ ਜਾਣ ਦਾ ਕੰਮ ਜਾਣੇ।
ਹੂੰ
ਉਹਨਾਂ ਤਿੰਨੇ ਕੰਮ ਐਵੇਂ ਕੀਤੇ।
ਹੂੰ
ਉਸ ਟਾਈਮ ਤੇ ਫਿਰ ਜਦੋਂ ਧੌਣ ਲਾਈ, ਸਰੀਰ ਲਾਇਆ, ਝਟਕਾ ਲਾਇਆ, ਉਸ ਟਾਈਮ ਤੇ ਨਿਸ਼ਾਨ ਸਾਹਿਬ ਤਾਂ ਉੱਡ ਗਿਆ ਹੈ ਸ਼ਕਤੀ ਜੇ।
ਅੱਛਾ, ਹੂੰ
ਫਿਰ ਰਾਤ ਦੇ ਹਨੇਰੇ ਵਿੱਚ ਥੱਲੇ ਨਹੀਂ ਡਿੱਗਣ ਦਿੱਤਾ ਤੇ ਨਿਸ਼ਾਨ ਸਾਹਿਬ ਆਣ ਕੇ ਸਾਹਿਬ ਜੀਤ ਸਿੰਘ ਝੁੱਪੜਿਆ ਹੈ, ਥੱਲੇ ਨਹੀਂ ਡਿੱਗਦਾ ਹਨੇਰੇ 'ਚ।
ਹੂੰ
ਤੇ ਇਹ ਨਿਸ਼ਾਨ ਸਾਹਿਬ ਲਾਉਣਾ ਨੀਗਾ। ਦੱਸੋ ਇਹ ਇੰਨਾ ਗੰਦ ਨਿਸ਼ਾਨ ਸਾਹਿਬ ਜਿੱਥੇ ਨਿਸ਼ਾਨ ਉੱਥੇ ਸਾਡਾ ਮਾਣ ਨਹੀਂ ਹੈਗਾ।
ਨਹੀਂ, ਕੀ ਇੱਕ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜਾਂ ਪ੍ਰਧਾਨ ਧਾਮੀ, ਉਹਨਾਂ ਨੂੰ ਇਸ ਚੀਜ਼ਾਂ ਦਾ ਪਤਾ ਨਹੀਂ ਹੈਗਾ?
ਪਤਾ ਉਹ ਸਾਰੇ ਉੱਥੇ ਜਾ ਚੌਂਕੀ ਉੱਥੇ ਭਰਦੇ ਨੇ। ਹਾਲਾਂਕਿ ਜਦੋਂ ਜਾ ਕੇ ਪਾ- ਪਾਸੇ ਵਾਲਾ ਸਾਧਨ ਜਾ ਕੇ ਅਕਾਲ ਤਖਤ ਤੇ ਜਾਣਾ ਤੇ ਇਹ ਜਿਹੜੇ ਸਾਨੇ ਜਾ ਰਹੇ ਉੱਥੇ ਨਾਨਕਸਰ ਜਾਂਦੇ ਨੇ।
ਹੂੰ
ਸਭ ਤੋਂ ਗੰਦ ਜ਼ਿਆਦਾ ਸਾਡੇ ਨਾਨਕਸਰ ਦਾ ਇਹਨਾਂ ਨੇ ਪਾਇਆ।
ਹੂੰ
ਪੰਜਾਬ ਦੇ ਜਿੰਨਾ ਗੰਦ ਇਹਨਾਂ ਪਾਇਆ ਇਹਨਾਂ ਕਿਸੇ ਨੇ ਪਾਇਆ। ਜਿਹੜਾ ਪੁੱਛੋ ਵਾਲਾ ਵੇਖੋ ਧਾਰਨਾ ਕੀ ਲਾਉਂਦਾ, ਤੁਸੀਂ ਦੱਸੋ।
ਹੂੰ
ਨਾਨਕਸਰ ਵਿੱਚ ਗਏ ਨੇ ਨਾ, ਇਹ ਸੰਤਾਂ ਨੇ ਲੇਖਾ ਪਾੜ ਦਾ ਧੱਕੇ ਨਾਲ ਅੰਦਰ ਵਾੜ ਦਿੱਤਾ ਨਾ ਕਿਲੇ ਮਜਾਜਨ ਚਾਂਦੀ ਦਾ ਗੜਵਾ ਲੈ ਤੇ ਚਾਂਦੀ ਦਾ
ਹੂੰ ਉਹ ਤਾਂ ਕਹਿੰਦੇ ਨੇ ਵੀ ਸੱਚਖੰਡ ਅੰਦਰ ਧੱਕੇ ਨਾਲ ਵਾੜਤਾ।
ਇਹ ਵਾੜਤਾ, ਸੱਚਖੰਡ ਵਾੜਤਾ ਲਿਆ ਵੜ ਕਿਹਨੂੰ ਵਾੜਿਆ ਨੇ, ਕੌਣ ਕਿਹਨੂੰ ਵਾੜਿਆ ਨੇ ਸੱਚਖੰਡ?
ਹੂੰ
ਇਹਨਾਂ ਨੇ ਜਿੰਨਾ ਗੰਦ ਪਾਤਾ ਨਾ ਬਾਬਾ ਜੀ, ਇਹਨਾਂ ਕਿਸੇ ਨੇ ਪਾਇਆ। ਸਾਡੇ ਡੇਰੇ ਵਿੱਚ ਜਿਹੜੇ ਬੈਠੇ ਇਹ ਜਿੰਨੇ ਸਾਧ ਨੇ, ਜਿੰਨੇ ਸਾਧ, ਇਹ ਉਹ ਮਸੰਦ ਆ ਗਏ ਨੇ ਜਿਹੜੇ ਦਸਵੇਂ ਪਾਤਸ਼ਾਹ ਨੇ ਗਿਆਰਾਂ ਸੌ ਮਸੰਦ ਸਾੜਿਆ ਸੀ ਦੇਹਰਾਦੂਨ।
ਹੂੰ ਜੀ।
ਇਹ ਹੁਣ ਜਿਵੇਂ ਮਸੰਦ ਨੇ, ਇਹ ਧੁੰਮਾ ਆ ਗਿਆ, ਇਹ ਮੋਟਾ ਸਾਧ ਇਹ ਆ ਗਿਆ, ਇਹਦਾ ਅੱਗੇ ਬੋਤਾ ਆ ਗਿਆ, ਇਹ ਸਾਰੇ ਵੱਡੇ ਮਸੰਦ ਜੁੜ ਚੁੱਕੇ ਨੇ।
ਹੂੰ
ਤੇ ਮਸੰਦ ਕੋਈ ਟਾਈਮ ਆਵੇਗਾ ਤੇ ਟਾਈਮ ਆਵੇਗਾ ਤੇ ਉਹਦੇ ਵਿੱਚ ਪਾ- ਪਾਤਸ਼ਾਹ ਵੇਖ ਰਿਹਾ ਤੇ ਵੇਖੋ ਇਹਨਾਂ ਦੇ ਆਪੇ ਆਪਦੇ ਆਪ ਹੀ ਇਹਨੇ ਕ੍ਰਿਤੀਆਂ ਜਾਗਰ ਕਰ ਰਿਹਾ ਤੇ ਕਰਦਾ ਰਹੇਗਾ, ਇਹਨਾਂ ਨੇ ਆਪੇ ਤੇ ਮਰ ਜਾਣਾ।
ਹੂੰ ਠੀਕ ਹੈ।
ਹੁਣ ਘਾਲਾ ਕੀ ਕਰਦਾ ਪਿਆ? ਨਾਨਕਸਰ ਗਿਆ, ਉਹਦੇ ਜਿਹੜਾ ਉੱਥੋਂ ਖੰਨੇ ਦੇ ਇੱਕ ਸਰਪੰਚ ਫੜਿਆ ਗਿਆ ਸੀ, ਸਾਰੇ ਸਬੰਧ ਉਹਦੇ ਨਾਲ ਸੀ, ਉਹਦੇ ਨਾਲ ਨਸ਼ੇ ਉਹਦੇ ਨਾਲ ਸੀ।
ਹੂੰ
ਵੇਖੋ ਨਾ ਤੁਸੀਂ, ਇਹ ਇਹਨਾਂ ਨੇ ਜਿੰਨਾ ਗੰਦ ਇਹਨਾਂ ਪਾਤਾ ਨਾ ਲੱਖੇ ਰਾਣੇ। ਅੱਛਾ, ਲੱਖੇ ਨੇ ਜੇ ਗੰਦ ਪਾਇਆ, ਉਹ ਮਾਰੋ ਨੇ ਕੱਢਿਆ ਸੀ, ਹੁਣੇ ਮਾਰੋ ਉੱਥੇ ਪੜਿਆ, ਅੰਮ੍ਰਿਤ ਮਹਿਰੋਂ ਪੜਿਆ।
ਹੂੰ ਹੂੰ ਹੂੰ
ਅੱਛਾ, ਤੇ ਹੁਣ ਪਰਚਾ ਹੋ ਗਿਆ ਲੱਖੇ ਤੇ, ਉਹਦੇ ਡਰਾਈਵਰ ਤੇ ਵੀ, ਵਿੱਚੋਂ ਗੰਦ ਨਿਕਲਿਆ, ਤੰਬਾਕੂ ਨਿਕਲਿਆ।
ਹੂੰ
ਤੇ ਉਸ ਕਰਕੇ ਕਿਉਂ ਨਹੀਂ ਬੋਲਦੇ ਸਾਰੇ ਹੁਣ? ਕਿਉਂ ਨਹੀਂ ਬੋਲਦੇ ਉਹ ਛਿਆਨਵੇਂ ਕਰੋੜੀ? ਹੁਣ ਬੋਲਣ ਜਿਹੜੇ ਤੂੰ ਮੈਤ ਗਿਆ ਸੀ।
ਨਹੀਂ, ਤੰਬਾਕੂ ਉਹਨਾਂ ਦੀ ਗੱਡੀ ਵਿੱਚ ਹੈ ਸੀ ਜਾਂ ਸ- ਸਾਜ਼ਿਸ਼ ਕਿਸੇ ਨੇ ਖੇਡੀ ਹੈ?
ਤੇ ਸਾਜ਼ ਕਿਵੇਂ ਖੇਡ ਸਕਦਾ ਹੈ? ਤੂੰ ਹੁਣ ਮੇਰੇ ਕੋਲ ਆਇਆ ਹੈ, ਕਿਵੇਂ ਰੱਖਿਆ ਹੈ?
ਕੀ ਪਤਾ ਕਿਸੇ ਨੇ ਰੱਖਿਆ ਹੋਵੇ।
ਗੱਡੀ 'ਚ, ਉੱਥੇ ਗੱਡੀ ਪੈ ਗਈ, ਕਿਵੇਂ ਰੱਖਿਆ ਹੈ? ਨਹੀਂ ਰੱਖ ਸਕਦੇ। ਤੂੰ ਮੇਰੇ ਕੋਲ ਆਇਆ, ਮੈਂ ਕੀ ਤੈਨੂੰ ਦਿਆਂ ਦੱਸ, ਵੇਹਣੇ ਪਏ ਸਾਰੇ।
ਹੂੰ
ਬਿਲਕੁਲ ਸੱਚ ਏ। ਜੋ ਗੰਦ ਤੈਨੂੰ ਅੱਗੇ ਗੱਲ, ਜੋ ਗੰਦ ਨਾਨਕਸਰ ਦੇ ਵਿੱਚ ਨਾ, ਜਿੰਨੇ ਬਾਰਾਂ ਤੇਰਾਂ ਡੇਰਾ ਨਾ ਪੰਜਾਬ 'ਚ, ਬਾਰਾਂ ਤੇਰਾਂ ਸੰਤ ਤੇ, ਤੇ ਸੰਤ ਕਾਹਦੇ ਸੰਤ ਨੇ? ਇਹਨਾਂ ਨੇ ਚਿੱਟੇ ਚੋਲੇ ਪਾਏ ਨੇ, ਵਿਹੰਗਮ ਕਰਦੇ ਨੇ, ਤੇ ਵਿਆਹ ਕਿਉਂ ਨਹੀਂ ਕਰਾਉਂਦੇ ਫਿਰ?
ਹੂੰ
ਤੇ ਵਿਆਹ ਕਰਾਉਣ ਜੇ ਇਹਨਾਂ ਇਹੋ ਹੀ ਕੰਮ ਕਰਨਾ, ਗੰਦ ਕਰਨਾ, ਮੁੰਡਿਆਂ ਆਪਣੇ ਨਾਲ ਬਲਾਤਕਾਰ ਕਰਨੇ, ਫਿਰ ਵਿਆਹ ਕਰਾ ਲੈਣ।
ਹੂੰ
ਇਹ ਕਰਕੇ ਇਹਨਾਂ ਜਿੰਨਾ ਗੰਦ ਪਾਇਆ ਨਾ ਸਾਡੇ, ਮੈਂ ਤਾਂ ਆਪਦੇ ਡੇਰੇ 'ਚ ਵੇਖ ਲਿਆ ਸੀ, ਇੱਥੇ ਗੁਰਦੁਆਰੇ ਨੇ ਗੰਦ ਪਾਤਾ। ਇਹ ਮੇਜਰ ਨੇ ਸਾਡੇ ਇੱਥੇ ਆਰ ਐਸ ਤੇ ਵਾਰਤੀ। ਜਿਹੜਾ ਇੱਥੇ ਸਾਡਾ ਪੁਜਾਰੀ ਹੈ ਨਾ ਜੀ, ਇੱਥੇ ਸਾਡਾ ਬੈਠਾ ਪੁਜਾਰੀ ਯਸ਼ਪਾਲ ਸਿੰਘ, ਉਹ ਵੀ ਇਹ ਮਸੰਦ ਬਣ ਗਿਆ।
ਹੂੰ ਕਿਹੜੇ ਪਿੰਡ?
ਸਾਡੇ ਚੌਕ ਮੋੜੇ 'ਚ ਡੇਰਾ ਇਹ ਗੁਰਦੁਆਰੇ ਦਾ ਟਕਸਾਲ ਦਾ।
ਅੱਛਾ, ਉੱਥੇ ਵੀ ਆਰ ਐਸ ਐਸ ਆ ਗਈ।
ਆ ਵੱਡੀ ਆ ਗਈ ਆਰ ਐਸ,
ਅੱਛਾ।
ਇਹ ਸਾਰੇ ਹੈ ਹੀ ਆਰ ਐਸ ਦੇ ਬੰਦੇ ਨੇ।
ਹੂੰ
ਵੇਖੋ ਜੀ, ਇੰਨਾ ਕੌਮ ਤੇ ਭੀੜਾਂ ਬਣ ਗਈਆਂ ਨੇ, ਕਿੰਨੇ ਕੁ ਬੇਅਦਬੀ ਹੋਈਆਂ ਨੇ, ਕੋਈ ਬੋਲਿਆ ਨਾ ਚੋ? ਨਾ ਧੁੰਮਾ ਬੋਲਿਆ, ਨਾ ਨਾਨਕਸਰੀ ਬੋਲੇ, ਨਾ ਬਲਵੀਰਾ ਬੋਲਿਆ, ਨਾ ਕੋਈ ਦੂਜਾ ਬੋਲਿਆ, ਨਾ ਨਿਹਾਲ ਸਿੰਘ ਬੋਲ ਗਏ, ਨਾ ਕੋਈ ਨਹੀਂ ਬੋਲਿਆ।
ਹੂੰ ਉਹ ਤਾਂ ਕਹਿੰਦੇ ਭ- ਭਗਤੀ ਦਾ ਘਰ ਹੈ।
ਕਿਹੜਾ ਭਗਤੀ ਦੇ ਘਰ ਹੈ? ਤੇ ਫਿਰ ਕੀ ਜਾਂ ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਉਹ ਨਹੀਂ ਭਗਤੀ ਕਰੇਗਾ?
ਹੂੰ
ਚਮਕੌਰ ਸਾਹਿਬ ਨੇ ਸ਼ਹੀਦ ਭਗਤੀ ਕਰੇਗਾ? ਇਹ ਜ਼ਿਆਦਾ ਘਰ ਹੈ, ਇੱਥੇ ਕੀ ਭਗਤੀ ਕਰੇਗਾ? ਦੱਸਣ ਕਿਹਨੂੰ ਬਣਾਇਆ ਨੇ?
ਹੂੰ
ਭਗਤੀ ਕਰ ਕੀਤਾ ਸ- ਬਾਬਾ ਠਾਕਰ ਸਿੰਘ ਮਹਾਂਪੁਰਸ਼ ਨੇ ਭਗਤੀ ਦੇ ਕਰੇਗਾ ਸੀ। ਬਾਬਾ ਗੁਰਬਚਨ ਸਿੰਘ ਟਕਸਾਲ ਦੇ, ਸੰਤ ਕਰਤਾਰ ਸਿੰਘ ਜੀ, ਸੰਤ ਕ- ਸੁੰਦਰ ਸਿੰਘ ਜੀ, ਸੰਤ ਜਰਨੈਲ ਸਿੰਘ ਜੀ, ਉਸੇ ਭਗਤੀ ਦੇ ਘਰ। ਇਹ ਭਗਤੀ ਕਰ, ਇਹ ਨਰਕਾਂ ਦੇ ਘਰ ਨੇ।
ਸੋ ਦੋਸਤੋ, ਤੁਸੀਂ ਨਾਨਕਸਰ ਦੇ ਮੁੱਦਿਆਂ ਤੇ ਗੱਲਬਾਤ ਸੁਣੀ ਹੈ। ਤੁਹਾਨੂੰ ਇਹ ਵਿਚਾਰ ਚਰਚਾ ਕਿਵੇਂ ਲੱਗੀ ਹੈ? ਤੁਸੀਂ ਆਪਣੇ ਕਮੈਂਟ ਇਸ ਵੀਡੀਓ ਤੇ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।